ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਕੀ ਹਾਲ ਚਾਲ ਨੇ ਜੀ? ਆਓ ਸਾਡੇ ਨਾਲ ਲਾਈਵ 'ਚ ਜੁੜੋ ਵੀਰੇ, ਅਸੀਂ ਤੁਹਾਡੀ ਸਪੋਰਟ ਕਰਾਂਗੇ। ਸਾਡਾ ਚੈਨਲ ਸਬਸਕ੍ਰਾਈਬ ਕਰੋ ਵੀਰੇ, ਅਸੀਂ ਤੁਹਾਡਾ ਵੀ ਚੈਨਲ ਸਬਸਕ੍ਰਾਈਬ ਕਰ ਲਾਂਗੇ। ਆਓ ਵੀਰੇ, ਸੋਹਣੇ ਸੋਹਣੇ ਕਮੈਂਟ ਕਰੀਏ ਤੇ ਅਸੀਂ ਪੜ੍ਹੀਏ। ਪਿੱਛੇ ਜਾ, ਉੱਥੇ ਸਰਾਣੇ ਕੋਲੇ ਮੈਂ ਖਾ ਦਿੰਦਾ। ਨਾਮ ਪੜ੍ਹ ਕੇ ਚੰਗਾ ਜਾਂ ਕੁਛ ਲਿਖਿਆ ਦੱਸੀ ਚੱਲੀ ਅਗਲੇ ਨੂੰ। ਹੈਲੋ ਬਾਈ, ਠੀਕ ਹੈ, ਬਾਏ। ਜਿਵੇਂ ਕਿਸੇ ਨੇ ਬਾਏ ਲਿਖਤਾ, ਹੈਲੋ ਲਿਖਦੀ, ਸਤਿ ਸ੍ਰੀ ਅਕਾਲ ਗੱਲ ਲਿਖਦੀ। ਹੋਇਆ ਲੈ ਲੈ ਬੈਠਾ ਰਿਹਾ ਕਰ 2-2 ਘੰਟੇ ਵਿਹਲਾ ਹੀ ਹੋਊ। ਇੱਥੇ ਲਾ ਲਾ ਸਰਾਣਾ ਵੀ ਸਾਹਮਣੇ ਬਹਿ ਜਾ ਕਰ ਨਾਲ ਕੋਈ ਉਹਦੇ ਨਾਲ ਇੱਕ ਸਰਾਣਾ ਇੱਥੇ ਲਾ ਦੇਣਾ। ਜੁੜਨਗੇ, ਪੱਕੀ ਗੱਲ ਹੈ, ਜੁੜਨਗੇ। ਆ ਲੈ, ਇੱਥੇ ਆ ਜਾ। ਮੈਂ ਜੁੜ ਜਾਂਦਾ। ਬੋਲੀ ਵੀ ਜਾਣਾ। ਹਾਏ ਹਾਏ।
ਹਾਏ।
ਹੈਲੋ ਦੱਬ ਕੇ।
ਹੈਲੋ।
ਗਾਇਸ, ਕਮੈਂਟ ਕਰੋ।
ਗਾਇਸ, ਕਮੈਂਟ ਕਰੋ।
हम तुम्हारे कमेंट पढ़ेंगे।
हम तुम्हारे कमेंट पढ़ेंगे।
ਨਹੀਂ, ਨਹੀਂ। ਡੈਡੀ, ਸ਼ਗਨ ਕਹਿੰਦੀ, ਅੱਜ ਤਾਂ ਮੈਂ ਇੱਧਰ ਪਾਉਂਗੀ। ਅਸੀਂ ਆਖਿਆ, ਤੈਨੂੰ ਬੀਬੀ ਤਾਂ ਰਾਤ ਨੂੰ ਠਾ ਕੇ ਲੈ ਗਈ ਸੀਗੀ, ਤੂੰ ਹਜੇ ਨਿੱਕੀ ਆ, ਤੂੰ ਨਾ ਪਈ ਇੱਧਰ। ਕਹਿੰਦੀ, ਜਦ ਬੀਬੀ ਠਾ ਕੇ ਲੈ ਕੇ ਗਈ, ਮੈਂ ਉਹਦੇ ਤਿੰਨ ਮੋੜ ਇੱਧਰ। ਦੁੱਧ ਲੈ ਆਏ।
ਨੈਟ।
ਜੁੜ ਜਾਣਗੇ, ਕੋਈ ਨਹੀਂ ਐ ਗੱਲ ਕਰੀ ਬੈਠਾ ਐ ਨਹੀਂ ਜੁੜਦੇ, ਐ ਤਾਂ ਇੱਕ ਇੱਕ ਹੁੰਦਾ ਕਈਆਂ ਕੋਲੇ ਤਾਂ ਜਮਾਂ ਹੀ। ਬੈਠਾ ਰਹਿ, ਬਹਿ ਜਾ ਕਰ ਹੱਥ।
ਇੱਕ ਇਹਨਾਂ ਦਾ ਜੁੜਿਆ ਪਿਆ ਸੀ ਪਹਿਲਾਂ ਹੀ ਤੇਰੇ।
Hello sir.
Comment ਕਰੋ।
ਵੱਧ ਤੋਂ ਵੱਧ ਕਮੈਂਟ ਕਰੋ।
ਦੋ ਜਣੇ ਆ, ਇੱਕ ਮੈਂ, ਇੱਕ ਹੋਰ।
ਆਪਾਂ ਹੀ ਹੋਵਾਂਗੇ। ਆਹੋ, ਆਪਾਂ ਹੀ ਆ ਤਾਂ ਫਿਰ।
ਇੱਕ ਹੋਰ। ਤੂੰ ਬਹਿ ਜਾ ਉਧਰ ਬਸ ਸਾਹਮਣੇ ਬਹਿ ਜਾ, ਇੱਕ ਜੋੜਾ ਕਮੈਂਟ ਪੜ੍ਹਨਾ, ਬਹਿ ਜਾ। Thank you.
ਮੈਨੂੰ ਕਿਹੜਾ ਪੜ੍ਹਨਾ ਹੁੰਦਾ।
ਇਹ ਪੜੂੰਗਾ ਮੈਂ, ਦੇਖੀ ਚੱਲੋ। ਹੁਣ ਤੇ ਸਾਡੇ ਚੈਨਲ ਤੇ ਜੁੜਿਆ ਕਰੋ, ਹੋ ਜਾ ਕੋਲੇ ਤਾਂ ਹਾਂ ਗਾਂਹ ਹੋ ਜਾ ਨਾਲ ਤੁਹਾਨੂੰ ਪਰੇ ਨੂੰ ਉਧਰ ਹੋ ਜਾ। ਦੋਨੋਂ ਦੋ।
ਮੈਂ ਸਕੰਜਾ ਜਿਹਾ ਮੰਗਾਊਂਗਾ ਫਿਰ ਨਾ, ਜਿਵੇਂ ਰੋਟੀ ਪਕਾਈ ਜਾਂਦੇ ਆ, ਐਵੇਂ ਲਾਈਵ ਕਰਤਾ, ਖੜੇ ਖੜੇ ਲਾਈਵ ਹੋਈ, ਕਮੈਂਟ ਦੋ ਕਰੀ ਜਾਂਦੇ ਆ। ਮੈਂ ਕਿਹਾ ਗਲਤ ਕਰਦਾ, ਡਿਲੀਟ ਕਰਦੇ ਕਮੈਂਟ, ਬਲੌਕ ਕਰ। ਬੋਲੂਗਾ hello.
Hello.
Comment ਕਰੋ ਬਾਈ।
ਕਮੈਂਟ ਕਰੋ ਭਾਈ।
हमारा ਚੈਨਲ ਸਬਸਕ੍ਰਾਈਬ ਕਰੋ।
हमारा ਚੈਨਲ ਸਬਸਕ੍ਰਾਈਬ ਕਰੋ।
ਬਾਅਦ। ਹੈਲੋ।
ਜੀ ਮੈਂ ਵੀ ਹੋਵਾਂ ਲੈ।
ਆ ਜਾ ਇੱਧਰ ਬਹਿ ਜਾ।
ਨਹੀਂ, ਮੈਂ ਵੀ ਹਾਂ।
ਹਾਂ, ਬੈਠਾ ਰਹਿ ਉੱਥੇ, ਬਹਿ ਜਾ, ਪੜ੍ਹੀ ਚੱਲੇ ਫੋਨ, ਇੱਧਰ ਬਹਿ ਜਾ, ਤੁਹਾਨੂੰ ਕੋਈ ਬੈਠੇ ਰਿਹਾ ਕਰੋ। ਹੌਲੀ ਹੌਲੀ ਨਾ ਜੁੜਨ ਲੱਗ ਜਾਂਦਾ ਅਗਲਾ। ਬੈਠੇ ਰਿਹਾ ਕਰੋ। ਜਿਹੜੇ ਕਮੈਂਟ ਕਰਿਆ, ਜੇ ਹੈਲੋ ਲਿਖਿਆ, ਹੈਲੋ ਕਰਦੀ, ਸਤਿ ਸ੍ਰੀ ਅਕਾਲ ਲਿਖਿਆ, ਨਮਸਕਾਰ, ਜੋ ਵੀ ਹੈ ਨਾ। ਤੇ ਇੱਕ ਐਂ ਕਹਿ ਦਿਆ ਕਰੋ ਬਾਈ ਫਲਾਨਾ ਬੰਦਾ ਜਦੋਂ ਜਿਵੇਂ ਨਾਮ ਆ ਨਾ ਕਿਸੇ ਦਾ ਇੱਥੇ ਆਊਗਾ, ਜਿਵੇਂ ਚਰਨਜੀਤ ਕੌਰ ਆ ਗਿਆ, ਪੜ੍ਹ ਕੇ ਨਾਮ ਨੂੰ ਕਹੇ ਬਾਈ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਚੈਨਲ, ਠੀਕ ਹੈ? ਬਹਿ ਜਾ।
ਮੰਮੀ ਬਾਈ ਪਕਾਵਾਂ।
ਉਧਰ ਮੂੰਹ ਚੱਕਦਾ ਤਾਂ ਚੱਕ ਤੁਹਾਨੂੰ ਹੋਰ ਗਿਆ ਕਿਨੇ ਦੇ ਬੰਨੇ, ਇਹਦੇ ਬੰਨੇ ਕੀ ਆ, ਉੱਧਰ ਦੇਖ ਲਾ। ਕੋਈ ਜੁੜੂਗਾ ਤਾਂ ਪੜ੍ਹ ਲਿਓ, ਕੋਈ ਮਰੀ ਜਾਂਦੇ ਰਹਿੰਦੇ ਆ।
Hello.
Hello sir.
Nice. Comment करें प्यारे प्यारे भाई साहब, कोई भी जुड़ा है तो चैनल को सब्सक्राइब करें।
ਲਾਈਕ।
हर रोज लाइव आपके साथ शाम 6 बजे से रात 9 बजे तक हमसे आप बातें कर सकते हो।
ਪੱਦ ਲੱਗ ਗਿਆ।
नहीं, ਉਹਨਾਂ को मोटरसाइकिल नहीं।
ਡੈਡੀ ਪੱਦ ਕਰੀ ਜਾਂਦੇ।
नाइस ब्रो, सैर करने हम निकले, हमारे भी कुछ अरमान थे हैं।
ਮੁੱਛਾਂ ਲਗਾਇਆ ਕਰੋ।
एक तरफ झाड़ियाँ ही झाड़ियाँ, एक तरफ शमशान थे। इतने एक हड्डी पर हमारा पाँव जा टिका, कुछ हड्डी के बयान थे। हे मुसाफिर देख के चलो, कभी हम भी इंसान थे। शेर कैसा लगा कमेंट जरूर करें, बताएं जी।
ਹਾਂ।
ਜਦੋਂ ਤੁਸੀਂ ਕ੍ਰਿਕਟ ਖੇਡਿਆ ਕਰੋਗੇ ਨਾ, ਉਦੋਂ ਲਾਈਵ ਆਇਆ ਕਰੂੰਗਾ।
अरे वो बड़े भैया, खाली पेट मेरे दिमाग की बत्ती नहीं जलती। ਡੈਡੀ ਦਾ ਭੁੱਖੇ ਢਿੱਡ ਬਿਠਾ ਕਰ ਇੱਥੇ। वो बड़े भैया, खाली पेट मेरे दिमाग की बत्ती नहीं जलती।
ਦੋ ਜਣੇ।
ਰੱਟੀ ਜਾ ਕੇ ਬਹਿ ਜਾ ਕਰੋ। ਆ ਦੇਖੋ ਭਾਈ, ਇੱਕ ਜੁੜਿਆ।
ਇੱਕ ਹੋਰ ਜੁੜ ਗਿਆ ਇੱਥੇ ਕਿਆ ਘੱਟ ਦਿਖਾ।
ਕਮੈਂਟ ਨਹੀਂ ਕੀਤਾ ਕੌਣ।
ਕਮੈਂਟ। ਹਾਂ, ਬੋਲਿਆ ਕਰੋ, ਬੋਲੀ ਚੱਲਿਆ ਕਰੋ ਸੰਗਤ ਨੂੰ।
ਬਈ ਵੱਧ ਤੋਂ ਵੱਧ ਕਮੈਂਟ ਕਰੋ।
ਚੱਲ ਮੈਂ ਦੁਬਾਰਾ
ਸਾਡੀ ਵੀਡੀਓ ਨੂੰ ਲਾਈਕ ਕਰੋ, ਲਾਈਕ ਕਰੋ।
ਹੱਸੀ ਤਾਂ ਨਹੀਂ ਹੁੰਦਾ ਅਗਲਾ। ਉਹ ਤੂੰ ਪਾਸੇ ਹੋ ਜਾ, ਜੇ ਨਹੀਂ ਤੈਥੋਂ ਉਹ ਬੋਲਿਆ ਜਾਂਦਾ ਤਾਂ ਉਹ ਦੰਦ ਨਾ ਕੱਢੀ ਜਾਓ, ਭੈੜਾ ਲੱਗਦਾ। ਅਗਲਾ ਕਹਿੰਦਾ ਪਤਾ ਨੀ ਦੰਦ ਨੂੰ ਕੱਢੀ ਜਾਂਦੇ ਸਾਨੂੰ।
ਬੈਠ ਤੇ ਲੱਗੀ ਪਈ ਆ, ਬੈਠ ਨੂੰ ਲੱਗੀ ਪਈ ਆ
ਤੁਸੀਂ ਲਾਈਵ ਹੋ ਜਿਹੜੀ ਦੁਬਾਰਾ ਆ ਗਿਆ ਨਾ।
ਹੂੰ।
ਬੋਤਲ ਦੀ।
ਇਹ ਕਹਿੰਦੇ ਦੁਬਾਰਾ ਲਾਈਵ ਹੋ ਕੇ ਉਹੀ ਉਹੀ ਉਹੀ।
ਦੁਬਾਰਾ ਗਿਆ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ।
ਲਾਵੜਾ।
ਗਧੇ ਕੀ ਕਿਉਂ ਚਿਕਨ ਡੜੀ ਚਿਕੜ ਹੋ ਜਾਂਦਾ ਮੈਨੂੰ, ਮੈਂ ਤਾਂ ਮਾਸਕ ਲਾ ਕੇ ਆਉਂਦਾ।
ਦੰਦ ਕੱਢੇ ਨੇ, ਉਹ ਵੀ ਉੱਡ ਗਿਆ। ਲੱਗ ਗਿਆ ਨਾ।
ਇੱਕ ਜੁੜ ਗਏ ਮੈਂ ਸਾਹਮਣੇ ਹੁਣ ਇੱਥੇ ਦੇਖਿਆ ਨਹੀਂ।
ਹੂੰ। ਦੋ।
ਅਬੇ ਸਾਲੇ ਤੂੰ
ਕਵਿਤਾ ਆਉਂਦੀਆਂ, ਕਵਿਤਾਵਾਂ ਸੁਣਾ ਦਿਓ।
ਸੁਣਾ ਦੇ ਵਾਹੀ ਸਿਰਜਣਹਾਰ ਸਾਹਿਬ। ਕੀ ਲੜੀ?
ਕਵਿਤਾਵਾਂ ਸੁਣਾ ਦਿਓ ਜੇ ਕੋਈ ਆਉਂਦੀ ਹੈ ਤਾਂ ਕਵਿਤਾ।
ਉਹ ਸੁਣਾ ਦੇ ਸਿਰਜਣਹਾਰ ਸਾਹਿਬ, ਸੁਣਾ ਦੇ ਭਾਣਾ। ਅੱਛਾ, ਦਾ ਪਹਿਲੇ ਵਾਲੀ ਸੁਣਾਉਂਗਾ, ਜੋਨੀ ਜੋਨੀ ਜਸ ਪਾਪਾ। ਸੁਣਾ। ਦੇਖੀ ਕੀ ਆਉਂਦੀ ਹੈ, ਸੁਣਾਉਂਗੀ ਮੈਂ।
ਸੁਣਾ ਦੇ ਪੰਛੀ।
Johnny Johnny yes papa, eating sugar papa, ਪਹਿਲੀ ਲਾਈਨ में ਪਾਪਾ ਉੱਪਰ ਜਵਾਬ ਹਾਂ।
ਸਿਰਜਣਹਾਰੇ ਸਭ ਦੇ ਪਿਆਰੇ, ਦੇ ਸਾਨੂੰ ਇਹ ਦਾਨ। ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਮਾਨਵਤਾ ਦੀ ਸੇਵਾ ਕਰੀਏ, ਸੇਵਾ ਸੇਵਾ ਜੋ ਨਿਸ਼ਕਾਮ। ਤੁਰਦੇ ਜਾਈਏ ਮੰਜ਼ਿਲ ਪਾਈਏ, ਹੋਏ ਹਰਾਮ ਹਰਾਮ। ਤੂੰ ਦਾਤਾ ਹੈ ਸਭ ਦਾ ਮਾਲਿਕ, ਸਭ ਨੂੰ ਦਈਂ ਭਰੋਸਾ। ਸਭ ਹੀ ਪਿਆਰੇ ਨੇ ਇੱਕ ਦੂਜੇ ਦੇ, ਮਨ ਵਿੱਚ ਰਹੇ ਨਾ ਰੋਸਾ। ਅੰਤਰ ਨੂੰ ਸਵਾਇਆ ਹੋਵੇ, ਰਹੇ ਨਾ ਕੋਈ ਭੁੱਖਾ। ਅੱਗੇ।
ਬੋਲੇ ਬੋਲ ਤਾਂ ਮਿੱਠਾ ਵਾ।
ਬੋਲੇ ਬੋਲ ਤਾਂ ਮਿੱਠਾ ਬੋਲੇ, ਬੋਲੇ ਨਾ ਕੋਈ ਰੁੱਖਾ। ਮਿਹਰ ਤੇਰੇ ਦੀਆਂ ਗੱਲਾਂ ਮੁੱਕਣ ਹੋਵੇ, ਰਹੇ ਨਾ ਕੋਈ। ਚਾਰ ਦਿਸ਼ਾਵਾਂ ਵਿੱਚੋਂ ਆਏ ਫੁੱਲਾਂ ਦੀ ਖੁਸ਼ਬੋਈ। ਜਦ ਵੀ ਬਾਜ ਦੇਵੇ ਕੋਈ ਸਾਨੂੰ ਕੰਮ ਸੁੱਝੇ ਆਈਏ। ਹਰ ਪਲ ਆਪਣਾ ਲੇਖਾ ਲਾਈਏ, ਕਦਮ ਸਮੇਂ ਦੀ ਪਾਈਏ।
ਅਜੀਬ ਕਾਹਤੋਂ ਕੱਢਦਾ?
ਬਾਹਲਾ ਓਵਰ ਕੌਨਫੀਡੈਂਸ ਹੋ ਜਾਂਦਾ।
ਅੱਗੇ ਕੀ ਸੀ?
ਉਹ ਕੋਈ ਹੋਰ ਛੁੱਟ ਗਿਆ ਨਾ।
ਉਹ ਸੁਣਾ ਰਹੇ ਕੀ ਨਾਮ ਦਾ?
ਦਿਲ ਸਮਝ ਨਾ ਪਤਾ।
ਦਿਲ ਤੇ ਚਲਾਏ। ਉਹ ਸੁਣਾ ਦੇ।
ਕਵਿਤਾਵਾਂ ਉਹ ਪੜ੍ਹ ਦੂੰਗਾ ਤਾਂ ਮੈਂ ਵੀਡੀਓ ਬਣਾ ਕੇ ਪਾ ਦਿੰਦਾ, ਪਾਵਾਂ?
ਹੂੰ।
ਪੜ੍ਹ ਦੂੰਗਾ ਤਾਂ ਮੈਂ ਵੀਡੀਓ ਬਣਾ ਕੇ ਪਾ ਦਿੰਦਾ, ਪਾਵਾਂ?
ਪਾਸ਼ੀ ਪੜ੍ਹ ਦੂਗਾ।
ਕੀ ਕਵਿਤਾਵਾਂ
ਹੈ?
ਪੰਜਾਬੀ ਚ।
ਡੈਡੀ, ਐਂ ਕਰ, ਇਹਦੀ ਆਵਾਜ਼ ਰਿਕਾਰਡ ਕਰ ਲੈ ਕੱਲੀ।
ਡੈਡੀ, ਬਾਹਲੀ ਵੱਡੀ ਕਵਿਤਾ, ਮੈਂ ਇਹਦੀ ਬੁੱਕ ਲੈ ਕੇ ਆਵਾਂ ਆਪਦੀ? ਹੈਂ? ਉਹ ਪੜ੍ਹ ਦੂੰ, ਹੈਂ? ਹੈਂ ਡੈਡੀ?
ਹਾਂ, ਹੈ ਡੈਡੀ।
ਇੱਕ ਹੈ ਡੈਡੀ, ਲੈ ਕੇ ਆਵਾਂ?
ਡੈਡੀ।
ਹੂੰ।
ਇਹ ਕਹਿੰਦਾ ਮੈਂ ਇੱਥੇ ਬੁੱਕ ਰੱਖ ਲਵਾਂ ਤੇ ਮੈਂ ਕਵਿਤਾ ਸੁਣਾ ਦੂੰ।
ਹੈ ਡੈਡੀ? ਹੈਂ ਬਾਬਾ ਨਹੀਂ ਲੈ ਕੇ ਆਉਣਾ। ਅਸੀਂ ਨੀ ਭੁਲਾਉਣੀ, ਜਿੰਦ ਜਾਨ ਸਾਡੀ ਮੋਤੀਆਂ ਨੀ ਖਾਣੀ, ਖਾਲੀ ਹੱਥੋਂ ਨੀ ਘਬਰਾਉਣੀ।
ਇੱਥੇ ਆ ਕੇ ਬੋਲ।
ਉਹ ਕਹਿੰਦੇ ਕੁਝ ਆਉਂਦਾ ਵੀ ਨਹੀਂ ਮੇਰੇ ਛਾਲੇ ਨੂੰ।
ਸਾਹਮਣੇ ਹੋ ਜਾ।
ਅਸੀਂ ਨੀ ਭੁਲਾਉਣੀ ਇਹੋ ਜਿੰਦ ਜਾਨ ਸਾਡੀ,
ਹੌਲੀ ਜਮਾ ਆਰਾਮ ਨਾਲ ਪੜ੍ਹ, ਜਮਾ ਆਰਾਮ ਨਾਲ।
ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨੀ ਗਵਾਉਣੀ, ਬੋਲੀ ਹੈ ਪੰਜਾਬੀ ਸਾਡੀ।
ਹੌਲੀ ਹੌਲੀ।
ਦੀਆਂ ਵੰਝਲੀ ਭੰਡਾਰਾਂ ਵਿੱਚ, ਵੰਝਲੀ ਦੇ ਬਾਰਾਂ ਵਿੱਚ, ਇਹੋ ਜਿੰਦ ਪਾਉਣੀ, ਬੋਲੀ ਹੈ ਪੰਜਾਬੀ ਸਾਡੀ। ਯੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ,
ਹਾਂ, ਗਾਹਾਂ ਹੀ ਪੜੋ।
ਯੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ, ਇਹੋ ਜਿੰਦ ਪਾਉਣੀ, ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਟਾਹਣੀ ਸਾਡੀ, ਭੁੱਲ ਕੇ ਨੀ ਢਾਉਣੀ, ਬੋਲੀ ਹੈ ਪੰਜਾਬੀ ਸਾਡੀ। ਇੱਕ ਕੁੱਤੇ ਤੇ ਕੁੱਕੜ ਦੀ ਸੀ ਗੂੜ੍ਹੀ ਪੱਕੀ ਯਾਰੀ, ਦੇ ਸਕਦੇ ਸਨ ਇੱਕ ਦੂਜੇ ਲਈ ਆਪਣੀ ਜਾਨ ਪਿਆਰੀ। ਇੱਕ ਦੋਵੇਂ ਦੋਸਤ ਸੈਰ ਕਰਨ ਲਈ ਚੱਲੇ ਜੰਗਲ ਦੇ ਵਿੱਚ। ਰਾਤ ਪੈ ਗਈ, ਨਾ ਇਕੱਲੇ। ਰਾਤ ਪਈ ਤੇ ਘਰ ਨੂੰ ਮੁੜਨਾ ਐਸੀ ਬਹੁਤ ਮੁਹਾਲ। ਦੋਹਾਂ ਰਲ ਕੇ ਸੋਚ ਮਿਲਾਈ, ਦਿੱਤਾ ਛੱਡ ਖਿਆਲ। ਕੁੱਕੜ ਰੁੱਖ ਦੇ ਉੱਤੇ ਚੜ੍ਹ ਕੇ ਬੇਫਿਕਰੀ ਨਾਲ ਸੁੱਤਾ। ਰੁੱਖ ਤਣੇ ਦੀ ਖੋੜ 'ਚ ਵੜ ਕੇ ਲੇਟ ਗਿਆ ਉਹ ਕੁੱਤਾ। ਸੁਬਾਹ ਸਵੇਰੇ ਜਾਗਿਆ ਕੁੱਕੜ, ਉੱਠ ਕੇ ਦਿੱਤੀ ਬਾਂਗ। ਇੱਕ ਲੂੰਬੜੀ ਜੰਗਲ ਵਿੱਚੋਂ ਆਈ ਮਾਰ ਛਲਾਂਗ। ਮੋਟਾ ਕੁੱਕੜ ਦੇਖ ਸਾਹਮਣੇ, ਮੂੰਹ ਵਿੱਚ ਭਰਿਆ ਪਾਣੀ। ਮੋਮੋ ਠਗਣੀ ਬਣ ਕੇ ਬੋਲੀ ਫੇਰ ਲੂੰਬੜੀ ਰਾਣੀ, ਆਵਾਜ਼ ਤੇਰੀ ਮਿੱਠੀ ਮਨਮੋਹਣੀ, ਤੂੰ ਜੰਗਲ ਦਾ ਰਾਜਾ, ਮੈਂ ਤੇਰੇ ਦਰਸ਼ਨ ਲਈ ਆਈ, ਹੇਠਾਂ ਆ ਜਾ, ਆ ਜਾ। ਨੇੜੇ ਢੁੱਕ ਕੇ ਦਰਸ਼ਨ ਕਰ ਲੈ, ਜਨਮ ਸਫਲ ਹੋ ਜਾਵੇ। ਐਸੀ ਘੜੀ ਸ਼ਾਲਾ ਮੇਰੇ ਭਾਗੀਂ ਆਵੇ। ਕੁੱਕੜ ਬਹੁਤ ਸਿਆਣਾ ਸੀ, ਤਾੜ ਚਲਾਕੀ। ਉਸਨੇ ਦਿੱਤਾ ਢੁਕਵਾਂ ਉੱਤਰ, ਖੋਲ੍ਹ ਅਕਲ ਦੀ ਟਾਕੀ। ਠੀਕ ਹੈ ਤੂੰ ਲੂੰਬੜੀ ਰਾਣੀ, ਮੈਂ ਜੰਗਲ ਦਾ ਰਾਜਾ, ਮੈਂ ਤੇਰੇ ਦਰਸ਼ਨ ਲਈ ਆਈ, ਹੇਠਾਂ ਆ ਜਾ, ਆ ਜਾ। ਉਹ ਜਾਗੂ ਮੈਂ ਥੱਲੇ ਆਊਂ, ਕਰ ਲਈਂ ਦਰਸ਼ਨ ਰੱਜ ਕੇ, ਕਰ ਲਈਂ ਦਰਸ਼ਨ ਰੱਜ ਕੇ। ਮੇਰੀ ਗੱਲ ਤੂੰ ਮੰਨ ਲੈ ਭੈਣੇ, ਜਾਈਂ ਨਾ ਹੁਣ ਭੱਜ ਕੇ। ਭੈਣੇ, ਜਾਈਂ ਨਾ ਹੁਣ ਭੱਜ ਕੇ। ਰੁੱਖ ਦੇ ਵੱਲ ਨੂੰ ਵੜੀ ਲੂੰਬੜੀ, ਲਾਲਚ ਸੁਰਤ ਗਵਾਈ। ਐਨੇ ਨੂੰ ਕੁੱਤਾ ਵੀ ਉੱਠਿਆ ਲੈ ਕੇ ਇੱਕ ਕੜਾਹੀ। ਦੇਖ ਸਾਹਮਣੇ ਲੂੰਬੜੀ, ਚਮਚਾ ਕੁੱਤੇ ਤੇ ਮਚਾਇਆ।
ਮੈਂ ਦੇਖਾਂ
ਖੂਬ ਪੁਗਾਈ ਆੜੀ ਉਹਨਾਂ ਨੇ, ਮਿੱਤਰ ਤਾਈਂ ਬਚਾਇਆ।
ਹਾਂ, ਸੁਣ, ਤੂੰ ਪੜ੍ਹ ਹੁਣ। ਪੜ੍ਹਿਆ ਕਰੋ, ਸੰਗਿਆ ਨਾ ਕਰੋ, ਪੜ੍ਹਿਆ ਕਰੋ।
ਘੈਂਟ ਜੀ ਦੇਖੋ।
ਤੁਹਾਡੇ ਕਿਹੜਾ ਕੋਈ ਜਮਾ ਸਾਹਮਣੇ, ਤੁਹਾਡੇ ਕਿਹੜਾ ਕੋਈ ਸਾਹਮਣੇ ਮੋਬਾਈਲ ਚੱਲਦਾ।
ਮੈਂ ਘੈਂਟ ਜੀ ਦੇਖੋ।
ਪੜ੍ਹ।
ਯਾਰ ਇੱਕ 12 ਮਾਂ ਰੈਡੀ, 12 ਮਾਂ।
ਇਹ ਵੀ
ਉਹ ਮੈਨੂੰ ਦੇ, ਮੈਂ ਫੜ ਕੇ ਰੱਖਦਾ ਮੈਂ, ਉਹ ਮੈਂ ਰੱਖ ਲੂੰਗਾ।
ਚੇਤ ਮਹੀਨਾ ਚੜ੍ਹਦਾ ਹੈ, ਕਣਕੀ ਸੋਨਾ ਮੜ੍ਹਦਾ ਹੈ।
ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ।
ਦੋਨੇ ਬੋਲੋ।
ਦਾਣੇ ਘਰ ਵਿੱਚ ਲਿਆਉਂਦੇ ਹਾਂ। ਹਾੜ ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਹਾੜ ਮਹੀਨਾ ਤਪਦਾ ਹੈ, ਸਾਨੂੰ ਅੰਦਰੇ ਰੱਖਦਾ ਹੈ। ਸਾਉਣ ਚ ਬੱਦਲ ਵਰਦੇ ਨੇ, ਅੰਬ ਜਮੂਏ ਰਸਦੇ ਨੇ। ਭਾਦੋਂ ਧੁੱਪਾਂ ਕਹਿਰ ਦੀਆਂ, ਚੜ੍ਹੀਆਂ ਕੈਂਚੀ ਪੈਰ ਦੀਆਂ। ਅੱਸੂ ਮਾਹ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਮਹਿਮਾਨਣੀਆਂ।
ਮੱਘਣ ਨੂੰ
ਮੱਘਣ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾ ਲਾ ਸੇਖੀ ਦਾ, ਧੂਣੀਆਂ ਲਾ ਲਾ ਸੇਖੀ ਦਾ। ਮਗਨ ਯਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ। ਫੁੱਲ ਖਿੜਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ। ਬਾਰਾਂ ਮਾਹ ਪੜ੍ਹਦੇ ਜਾਓ, ਗੱਲ ਸਿਆਣੀ ਕਰਦੇ ਜਾਓ।
ਜਾਓ ਨਹੀਂ ਆਏ ਜੋ ਜੋ ਪੜ੍ਹਦੇ
ਪੜ੍ਹ ਗਿਆ, ਪੜ੍ਹ।
ਰਾਣੀ ਕਾ ਪਤਾ ਨਹੀਂ ਮੈਂ ਪੜ੍ਹ। ਤੂੰ ਲੈਬ ਚ ਦੇਖ, ਮੈਂ ਕਪਾਲ ਦਾ ਕਹਾਣੀ ਜੀ ਲੈਬ ਚ ਦੇਖ।
ਹੈਂ?
ਉਹ ਚ ਦੇਖ ਮੋਬਾਈਲ ਚ।
ਤੁਸੀਂ ਐਂ ਕਰਿਆ ਕਰੋ, ਰੋਜ਼ ਬੁੱਕ ਪੜ੍ਹਦਿਆ ਕਰੋ, ਇੱਕ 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 ਪਾਠ ਪੜ੍ਹਿਆ ਕਰਾਂਗੇ, ਹੌਲੀ ਪੜ੍ਹਿਆ ਕਰੋ।
ਪਾਠ। ਸੱਚ ਹੋ ਗਈ।
ਕੱਟ ਬਿੱਟ ਤੱਕ ਲਿਆਉਣੇ ਦੇ ਲੈਬ।
ਪਾਗਲ ਪਈ।
ਹੈਲੋ ਗਾਇਸ, ਸਾਡੀ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।
ਅਰੇ ਜਮਾ ਮੇਖਾਂ ਜਿਹੀਆਂ ਆਪਦੇ ਮੂਹਰੇ ਅਗਲੀਆਂ ਡੋਡੀਆਂ ਹੀ।
ਬਾਲੀ ਭੈਣ।
ਸੱਚੀ ਮਿੱਤਰਤਾ
ਉੱਧਰ ਜਾ ਕੇ ਕਹਿੰਦੀ ਮੈਂ ਬੀਬੀ ਨੂੰ ਕਹਿੰਦੀ ਮੈਂ ਤੇਰੇ ਦੋ ਮਾਲ ਪੁੱਤ ਬਾਲੇ ਬੋਲਦੀ ਹੁੰਦੀ ਆ ਤੂੰ।
ਦੇਖ ਰਿਹਾ ਤਾਂ ਕੋਈ ਨੀ ਦੇਖ ਰਿਹਾ, ਉੱਥੇ ਬਹਿ ਜਾ ਪਾਸੇ ਕੋਲੇ।
ਇੱਥੇ ਬਹਿ ਜਾ, ਇੱਥੇ।
ਨਹੀਂ, ਉਹਦੇ ਮੂਹਰੇ ਪਾਸੇ ਵਾਲਾ ਤੇ।
ਕੋਈ ਨੀ, ਫਿਰ ਮੇਰਾ ਤਾਂ ਮੂੰਹ ਹੀ ਨਹੀਂ ਬਣਨਾ ਨਾ, ਮੈਂ ਦੇਖਣ ਹੀ ਕੋਈ ਨਹੀਂ। ਬਹਿ ਜਾ, ਬਹਿ ਜਾ, ਬਹਿ ਜਾ।
ਸ਼ਗਨ, ਤੂੰ ਵੀ ਪੜ੍ਹ ਲਈ ਵਿੱਚ ਵਿੱਚ।
ਇੱਥੇ ਬਹਿ ਜਾ। ਨਾ ਨਾ ਬੋਲੀ ਜਾਈ।
ਪੜ੍ਹੀ ਚੱਲੋਗੇ ਹੁਣ ਪੜ੍ਹ ਜਾ ਪਾਸੇ ਮੈਂ ਪੜ੍ਹ ਪੜ੍ਹ ਕੇ ਸੁਣਾਈ ਚੱਲੋ ਚੰਗਾ।
ਕਹਾਣੀ ਪੜ੍ਹ।
ਜੇ ਕੋਈ ਜੁੜਿਆ ਇੱਥੇ ਚਾਰ ਚੱਕ ਲਓ, ਕੋਈ ਕਮੈਂਟ ਕਰਿਆ ਨਾ, ਉਹਨੂੰ ਜਵਾਬ ਦੇ ਦਿਓ। ਉਹਨੂੰ ਕਿਹਾ ਸਤਿ ਸ੍ਰੀ ਅਕਾਲ ਜੀ, ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ? ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਅਸੀਂ ਰੋਜ਼ ਪਾਇਆ ਕਰਾਂਗੇ ਜੀ, ਤੁਸੀਂ ਦੇਖਿਆ ਕਰੋ। ਕਵਿਤਾਵਾਂ ਸੁਣਾਇਆ
ਇਹ ਰੜੀ ਚੰਗੀ ਤਰ੍ਹਾਂ।
ਆਹ ਲਾ ਕੇ ਰੱਖ ਰੱਖ
ਦੇਸ਼
ਨਿਕਲੀ ਮੇਰੇ ਕੋਲ ਵਿੱਚ ਹੁਣ ਉਹ
ਮੈਂ ਤਾਂ ਦੇਖੀ ਨੇ ਮੈਂ ਤੁਸੀਂ ਬੈਠੋ, ਮੈਂ ਕਵਿਤਾ ਪੜ੍ਹਦਾ।
ਚਾਰੇ ਕਦੇ ਚਾਰੇ।
ਡੈਡੀ ਨੱਕਾ ਚੁੰਗਲ ਮਾਰੀ ਜਾਂਦਾ।
ਕਿਉਂ ਲੱਗਾ ਚੰਗਾ ਮਾਰੀ? ਤੂੰ ਸਾਡੀ ਵੀਡੀਓ ਨਹੀਂ ਖਰਾਬ ਕਰੀ ਜਾਂਦੀ। ਚੁੱਪ, ਮੈਂ ਪੜ੍ਹਦਾ।
ਪੜ੍ਹ।
ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਇੱਕ ਕਹਾਣੀ ਜਿਸ ਦਾ ਨਾਮ ਹੈ ਅਸਲੀ ਸਿੱਖਿਆ। ਸਵੇਰ ਤੋਂ ਮੀਂਹ ਪੈ ਰਿਹਾ ਸੀ। ਬੱਦਲ ਅਜੇ ਵੀ ਘੁਲੇ ਹੋਏ ਸਨ। ਲੱਗਦਾ ਸੀ ਕਿ ਅਜੇ ਹੋਰ ਵੀ ਮੀਂਹ ਪਵੇਗਾ। ਨਦੀ ਵਿੱਚ ਕਾਫ਼ੀ ਪਾਣੀ ਆ ਗਿਆ ਸੀ। ਪਾਣੀ ਦਾ ਵਹਾਅ ਤੇਜ਼ ਸੀ। ਇਹ ਕਿਸੇ ਨੂੰ ਪਤਾ ਨਹੀਂ ਸੀ ਕਿ ਨਦੀ ਦਾ ਪਾਣੀ ਲੰਘਣ ਵਾਲਿਆਂ ਨੂੰ ਵੀ ਰੋੜ੍ਹ ਕੇ ਲੈ ਜਾਵੇਗਾ। ਅੱਗੇ ਵੀ ਇਵੇਂ ਹੀ ਹੁੰਦਾ ਸੀ।
ਗੋਦੀ ਬੈਠਾ ਉੱਥੇ ਗੋਦੀ।
ਜਦੋਂ ਬਾਰਸ਼ ਜ਼ਿਆਦਾ ਹੋ ਜਾਏ ਤਾਂ ਨਦੀ ਵਿੱਚ ਪਾਣੀ ਦਾ ਵਹਾਅ ਵਧ ਜਾਂਦਾ ਸੀ।
ਪਾਸ ਮੈਂ ਵੀ ਅੱਜ
ਉਦੋਂ ਡਰਾਈਵਰ ਬੱਸਾਂ ਪਿੰਡ ਤੱਕ ਨਹੀਂ ਸੀ ਲਿਆਉਂਦੇ। ਨਦੀ ਤੋਂ ਪਾਰ ਉੱਚੀਆਂ ਥਾਂ ਖੜ੍ਹੀਆਂ ਕਰ ਦਿੰਦੇ ਸਨ। ਜਿਨ੍ਹਾਂ ਸਵਾਰੀਆਂ ਨੇ ਬੱਸ ਲੈਣੀ ਹੁੰਦੀ ਸੀ, ਉਹਨਾਂ ਨੂੰ ਨਦੀ ਪਾਰ ਕਰਨੀ ਪੈਂਦੀ ਸੀ। ਨਦੀ ਪਾਰ ਕਰਕੇ ਬੱਸ ਤੱਕ ਜਾਂ ਪਿੰਡ ਪੁੱਜਣਾ ਪੈਂਦਾ ਸੀ।
ਪੜ੍ਹ ਸਿਮਰਨ।
ਕਦੇ-ਕਦੇ ਜਦੋਂ ਬਰਸਾਤ ਬਹੁਤੀ ਹੋਵੇ ਤਾਂ ਨਦੀ ਵਿੱਚ ਜ਼ਿਆਦਾ ਪਾਣੀ ਆ ਜਾਏ ਤਾਂ ਕਈ-ਕਈ ਘੰਟੇ ਉਡੀਕਣਾ ਵੀ ਪੈ ਜਾਂਦਾ ਸੀ। ਅੱਜ ਨਦੀ ਵਿੱਚ ਬਹੁਤ ਪਾਣੀ ਸੀ।
ਬੱਚੇ ਜੋ ਮੇਰੀ ਗੋਦੀ ਚ ਬੈਠ, ਮੇਰੀ ਗੋਦੀ ਚ ਬੈਠ।
ਇੱਕ ਟੋਲੀਆਂ ਬਣਾ-ਬਣਾ ਨਦੀ ਪਾਰ ਕਰ ਰਹੇ ਸਨ।
ਤੂੰ ਗੋਦੀ ਵਿੱਚ
ਨਿੱਕੇ-ਨਿੱਕੇ ਬਾਲਾਂ ਨੂੰ ਵੱਡਿਆਂ ਨੇ ਮੋਢਿਆਂ ਉੱਤੇ ਚੁੱਕਿਆ ਹੋਇਆ ਸੀ।
ਪਰ ਗੋਦੀ ਵਾਲਾ ਉੱਥੇ ਮੈਂ ਫੋਟੋ ਦੇਖਣ ਦਿੰਦੇ।
ਬੱਚੇ ਸਗੋਂ ਨਦੀ ਵਿੱਚ ਤੇਜ਼ ਵਗਦਾ ਪਾਣੀ ਦੇਖ ਕੇ ਚੰਬਲ ਰਹੇ ਸਨ। ਕਿਸੇ ਨੇ ਸਾਈਕਲ ਤੇ ਕੈਰੀਅਰ ਤੇ ਦੁੱਧ ਵਾਲੇ ਢੋਲੇ ਵਿੱਚ ਲੱਦੇ ਹੋਏ ਸਨ।
ਸਿਮਰਨ, ਸਾਈਡ ਤੇ, ਮੈਂ ਤੈਨੂੰ ਗੋਦੀ 'ਚ ਬਿਠਾਊਂਗਾ, ਇੱਧਰ ਹੋ ਜਾ।
ਜਿੱਥੇ ਤੱਕ ਨਜ਼ਰ ਜਾਂਦੀ, ਨਦੀ ਪਾਰ ਕਰ ਰਹੇ ਲੋਕ ਵਿਖਾਈ। ਜੇਕਰ ਕੋਈ ਜਣਾ ਪਾਣੀ ਵਿੱਚ ਖਲੋ ਜਾਂਦਾ ਸੀ ਤਾਂ ਪੈਰਾਂ ਹੇਠੋਂ ਰੇਤ ਖਿਸਕ ਜਾਂਦੀ ਸੀ। ਸਾਰਿਆਂ ਨੇ ਇੱਕ ਦੂਜੇ ਦੇ ਹੱਥ ਫੜੇ ਹੋਏ ਸਨ ਤੇ ਹੌਲੀ-ਹੌਲੀ ਨਦੀ ਪਾਰ ਕਰ ਰਹੇ ਸਨ। ਉੱਧਰ ਸਕੂਲ ਵਿੱਚ ਛੁੱਟੀ ਹੋ ਗਈ ਸੀ। ਵਿਦਿਆਰਥੀ ਅਤੇ ਅਧਿਆਪਕ ਘਰਾਂ ਨੂੰ ਤੁਰ ਪਏ ਸਨ।
ਲੈ ਫੜ ਲੈ ਫੜ ਕੇ।
ਹੈਂ? ਨਹੀਂ ਖੜ੍ਹਿਆ। ਉਹਨਾਂ ਨੂੰ।
ਐਂ ਕਰੋ, ਮੈਂ ਵੀਡੀਓ ਬਣਾ ਕੇ ਪਾ ਦੇਣਾ ਤੁਹਾਡੇ ਖਾਤਾ।
ਹਾਂ ਡੈਡੀ।
ਇਹਨੂੰ ਦੰਦ ਨਾ ਕੱਢੀ।
ਡੈਡੀ ਮੇਰੀ, ਡੈਡੀ ਮੇਰੀ ਪਾ ਦੇ। ਇਹ ਤਾਂ ਬਾਹਲੀ ਛੋਟੀ ਕਹਾਣੀ ਹੈ, ਤਾਂ ਮੈਂ ਹੁਣੀ ਪੜ੍ਹ ਦੂੰ।